ਲੁਧਿਆਣੇ ਸ਼ਹਿਰ ਦਾ ਇੱਕ ਐਸਾ ਸ਼ੋਰੂਮ ਜਿੱਥੇ ਲਹਿੰਗੇ ਮਿਲਦੇ ਆ ਜੀ ਸੂਰਤ ਦੀ ਫੈਕਟਰੀਆਂ ਵਾਲੇ ਰੇਟਾਂ ਦੇ ਉੱਤੇ।
ਬਾਜ਼ਾਰ 'ਚ ਜਿਸ ਭਾਅ ਤੁਹਾਨੂੰ ਸੂਟ ਨਹੀਂ ਮਿਲਦੇ, ਉਸ ਭਾਅ ਦੇ ਵਿੱਚ ਮੈਂ ਤੁਹਾਨੂੰ ਲਹਿੰਗੇ ਦੇ ਰਿਹਾ। ਆਹ ਦੇਖੋ, ਜਿੱਦਾਂ ਹੁਣ ਆਹ Lehnga ਤੁਹਾਨੂੰ ਦਿਖਾ ਰਿਹਾ, ਇਹ ਸਾਢੇ ਸੱਤ ਸੌ ਰੁਪਏ ਰੇਂਜ ਤੋਂ ਸਟਾਰਟ ਕਰ ਰਿਹਾ ਲਹਿੰਗੇ ਤੁਹਾਨੂੰ।
ਭਾਜੀ ਇਹ ਇੱਕ ਮਿੰਟ, ਸਾਢੇ ਸੱਤ ਸੌ ਜਾਂ ਸਾਢੇ ਸਤਾਰਾਂ ਸੌ?
ਭਾਜੀ, ਸਾਢੇ ਸੱਤ ਸੌ ਰੁਪਏ ਦਾ Lehnga ਦੇ ਰਿਹਾ, ਸੂਟ ਨਹੀਂ ਆਂਦਾ ਇਸ ਭਾਅ ਜੋ ਭਾਅ ਦੇ ਰਿਹਾ ਤੁਹਾਨੂੰ। ਉਹ ਬਾਜ਼ਾਰ 'ਚ ਤੁਹਾਨੂੰ ਇਹੀ ਪੰਦਰਾਂ ਪੰਦਰਾਂ ਸੌ ਰੁਪਏ ਕਿਰਾਏ ਤੇ ਮਿਲਣਗੇ ਲਹਿੰਗੇ। ਆਹ ਦੇਖੋ ਭਾਜੀ, ਮਿਰਰ ਨਾਲ ਭਰੇ ਹੋਏ ਪੂਰੇ ਚਮਚਮਾਂਦੇ ਲਹਿੰਗੇ। ਇਦਾਂ ਦੇ ਲਹਿੰਗੇ ਨਾ ਤੁਹਾਨੂੰ ਬਾਜ਼ਾਰ 'ਚ ਕਿਸੇ ਭਾਅ ਵੀ ਮਿਲਣੇ ਆ, ਸਾਡੇ ਕੋਲ ਆ ਕੇ ਦੇਖੋ, ਚਮਚਮਾਂਦੇ ਲਹਿੰਗੇ ਦੇਵਾਂਗੇ ਪੰਦਰਾਂ ਸੌ ਰੁਪਏ ਦੇ ਵਿੱਚ।
ਪਰ ਮਤਲਬ ਜਿੰਨਾ ਹੈਵੀ ਕੰਮ ਕੀਤਾ ਕਾਰੀਗਰ, ਉਸ ਤੋਂ ਵੱਧ ਮਤਲਬ ਖਰਚਾ ਲੈ ਲੈਂਦੇ ਬਣਾਉਣ ਦਾ ਹੀ।
ਭਾਜੀ, ਤੁਸੀਂ ਲਹਿੰਗੇ ਤੁਹਾਨੂੰ ਇਦਾਂ ਦੇ ਆਰਟੀਕਲ ਦਿਖਾਊਂਗਾ, ਬਾਜ਼ਾਰ ਦੇ ਵਿੱਚ ਕਿਰਾਏ ਤੇ ਵੀ ਲੈਣ ਤੋਂ ਵੀ ਕਹੋਗੇ ਨਾ, ਉਸ ਤੋਂ ਵੀ ਸਸਤੇ ਲਹਿੰਗੇ ਤੁਹਾਨੂੰ ਇੱਥੇ ਦੇ ਰਿਹਾ ਮੈਂ।
ਇਹ ਭਾਜੀ ਯਾਰ ਇਹਨੇ ਸਸਤੇ ਕਿਉਂ, ਮੈਨੂੰ ਸਮਝ ਨਹੀਂ ਆਈ ਯਾਰ।
ਭਾਜੀ, ਸਾਡੀ ਸੂਰਤ ਦੇ ਵਿੱਚ ਖੁਦ ਦੀ ਆਪਣੀ ਫੈਕਟਰੀ ਹੈ, ਖੁਦ ਦੀ ਮੈਨੂਫੈਕਚਰਿੰਗ ਹੈ ਸਾਡੀ।
ਹਾਂ
ਸਾਰਾ ਐਡਰੈਸ ਲਿਖਿਆ ਹੋਇਆ ਕਾਰਡ ਦੇ ਉੱਪਰ ਫੈਕਟਰੀ ਦਾ ਵੀ ਤੇ ਇੱਥੇ ਦਾ ਵੀ ਐਡਰੈਸ ਲਿਖਿਆ ਹੋਇਆ।
ਭਾਜੀ ਯਾਰ ਕਿਸੇ ਨੇ ਕੋਈ ਆਪਣਾ ਡਿਜ਼ਾਈਨ ਕਸਟਮਾਈਜ਼ ਕਰਾਉਣਾ ਹੋਵੇ?
ਭਾਜੀ, ਕੋਈ ਵੀ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕਹਾ, ਕੋਈ ਫੋਟੋ ਲੈ ਕੇ ਆਊਗਾ ਨਾ, ਸੇਮ ਕਾਪੀ, ਸੇਮ ਉਹਦੇ ਨਾਲ ਦਾ ਪੀਸ ਬਣਾ ਕੇ ਦਊਂਗਾ A to Z। ਜਿਹੜਾ ਗਾਹਕ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਅਸੀਂ ਸਿੰਗਲ ਪੀਸ ਵੀ ਹੋਲਸੇਲ ਰੇਟਾਂ ਤੇ ਦਵਾਂਗੇ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸ਼ੇਅਰ ਟੂ ਗਰੁੱਪ ਕਰੇਗਾ, ਉਹਨਾਂ ਵਿੱਚੋਂ ਇੱਕ ਬੰਦੇ ਨੂੰ ਆਹ Lehnga ਵੀ ਫ੍ਰੀ ਦਿੱਤਾ ਜਾਊਗਾ। ਭਾਜੀ, ਹੁਣ ਆਹ ਬ੍ਰਾਈਡਲ Lehnga ਦੇਖੋ, ਆਹ ਬਾਜ਼ਾਰ ਦੇ ਵਿੱਚ ਕਿੰਨੇ ਕੁ ਦਾ ਹੋਊਗਾ?
ਭਾਜੀ ਮੇਰੇ ਹਿਸਾਬ ਨਾਲ ਜਿੰਨਾ ਕਿਤੇ ਵਰਕ ਕੀਤਾ, ਇਹ ਚਾਰ ਹਜ਼ਾਰ ਪੰਤਾਲੀ ਸੌ ਦਾ ਹੈਗਾ ਜੀ।
ਭਾਜੀ, ਚਾਰ ਹਜ਼ਾਰ ਪੰਤਾਲੀ ਸੌ ਰੁਪਏ ਬਿਲਕੁਲ ਸਹੀ ਕਹਿ ਰਹੇ ਹੋ, ਪਰ ਬਾਜ਼ਾਰ ਦੇ ਵਿੱਚ ਚਾਰ ਹਜ਼ਾਰ ਪੰਤਾਲੀ ਸੌ 'ਚ ਸਿੰਗਲ ਦੁਪੱਟਾ ਦੇ ਰਹੇ ਹੈ।
ਹਾਂ ਹਾਂ
ਅਸੀਂ ਇਹੀ Lehnga ਡਬਲ ਦੁਪੱਟੇ ਨਾਲ ਤੁਹਾਨੂੰ ਦੋ ਹਜ਼ਾਰ ਰੁਪਏ Lehnga ਦੇਵਾਂਗੇ।
ਇੱਕ ਮਿੰਟ ਇੱਕ ਮਿੰਟ ਭਾਜੀ, ਮਤਲਬ ਦੋ ਹਜ਼ਾਰ ਚ Lehnga ਵੀ ਦੇਣਾ ਤੇ ਦੋ ਦੁਪੱਟੇ ਵੀ ਦੇਣੇ ਆ ਜੀ?
ਬਿਲਕੁਲ ਸਹੀ ਗੱਲ ਹੈ ਭਾਜੀ। ਹੋਰ ਸੁਣੋ, ਦੋ ਹਜ਼ਾਰ ਤੋਂ ਉੱਪਰ ਕੋਈ ਵੀ ਰੇਂਜ ਲਓਗੇ, ਡਬਲ ਦੁਪੱਟੇ ਨਾਲ ਦਊਂਗਾ ਬ੍ਰਾਈਡਲ Lehnga. ਭਾਜੀ, ਹੁਣ ਆ ਤੁਸੀਂ ਲਹਿੰਗੇ ਡਿਜ਼ਾਈਨਿੰਗ ਦੇਖੋ, ਕਿਹੜੀ ਕਿਹੜੀ ਡਿਜ਼ਾਈਨਿੰਗ ਦਿਖਾ ਰਿਹਾ ਤੁਹਾਨੂੰ ਮੈਂ।
ਇਹ ਸਾਰੀ ਐਂਟੀਕ ਡਿਜ਼ਾਈਨਿੰਗ ਨਾ ਮੇਰੇ ਹਿਸਾਬ ਨਾਲ ਭਾਜੀ।
ਸਾਰੇ ਭਾਜੀ, ਜਿਹੜੀ ਅੱਜਕੱਲ ਦੀ ਲੇਟੈਸਟ ਵੈਰਾਈਟੀ ਹੈ, ਉਹੀ ਦਿਖਾ ਰਿਹਾ ਤੁਹਾਨੂੰ। ਇਹ ਟੋਟਲ ਆਰਟੀਕਲ ਜਿੰਨੇ ਦਿਖਾ ਰਹੇ ਆ, ਸਾਰੇ ਆਰਟੀਕਲ ਤੁਹਾਨੂੰ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਦੀ ਰੇਂਜ ਤੱਕ ਸਾਰੇ ਹੈ ਆਰਟੀਕਲ ਵਾਲੇ।
ਹਾਂ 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 ਮਤਲਬ ਇਹਦੇ ਨਾਲ ਵੀ ਸਾਰਿਆਂ ਦੇ ਨਾਲ ਡਬਲ ਦੁਪੱਟੇ ਮਿਲਣਗੇ।
ਬਿਲਕੁਲ ਭਾਜੀ, ਸਾਰੇ ਨਾਲ ਡਬਲ ਦੁਪੱਟੇ ਦਵਾਂਗੇ, ਦੋ ਤੋਂ ਲੈ ਕੇ ਤਿੰਨ ਹਜ਼ਾਰ ਦੀ ਰੇਂਜ ਤੱਕ ਸਾਰੇ ਆਰਟੀਕਲ। ਭਾਜੀ, ਕੰਮ ਚੈੱਕ ਕਰੋ, ਸਾਰਾ ਜਰਕਨ ਦਾ ਕੰਮ ਕੀਤਾ ਹੋਇਆ।
ਯਾਰ
ਬਾਜ਼ਾਰ 'ਚ ਖਾਲੀ ਇਹ ਪੀਸ ਲੈਣ ਜਾਓਗੇ ਨਾ, ਪੰਜ ਪੰਜ ਹਜ਼ਾਰ ਰੁਪਏ ਕਿਰਾਇਆ ਲੈਂਦੇ ਆ।
ਹਾਂ
ਹੱਥ ਦੇ ਕੰਮ ਦਾ ਪੀਸ ਚੈੱਕ ਕਰੋ, ਇਹ ਵੀ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਸਾਰੇ ਆਰਟੀਕਲ ਪੈਣਗੇ। ਕੋਈ ਵੀ ਪੀਸ ਲੈ ਜਾਓ, ਡਬਲ ਦੁਪੱਟੇ ਦੇ ਵਿੱਚ ਬ੍ਰਾਈਡਲ Lehnga ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਦੀ ਰੇਂਜ ਤੱਕ ਸਾਰੇ ਆਰਟੀਕਲ। ਆਹ ਦੇਖੋ, ਦੁਲਹਾ ਦੁਲਹਨ ਵਾਲਾ ਡਿਜ਼ਾਈਨ ਜਿਹੜਾ ਬਾਜ਼ਾਰ ਦੇ ਵਿੱਚ ਬਹੁਤ ਫੇਮਸ ਚੱਲ ਰਿਹਾ ਹੈ।
ਜੀ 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 ਇਹ ਮਤਲਬ ਲੋਕੀ ਕਹਿੰਦੇ ਆ ਜੀ ਰੈੱਡ ਬਲੱਡ ਕਲਰ ਹੈਗਾ, ਇਹਦਾ ਰੇਟ ਚੱਕ ਦਿਓ ਨਾ ਜੀ।
ਬਿਲਕੁਲ ਸਹੀ ਗੱਲ ਹੈ ਭਾਜੀ, ਆਹੀ Lehnga ਦਿਖਾ ਦਿਖਾ ਲੁੱਟੀ ਜਾਂਦੇ ਪਏ ਆ, ਸੱਤ ਹਜ਼ਾਰ ਦਸ ਹਜ਼ਾਰ ਰੁਪਏ ਰੇਟ ਲੈ ਰਹੇ ਲੋਕੀ। ਸਾਡੇ ਕੋਲ ਆਰਟੀਕਲ ਦੇ ਰੇਟ ਨਹੀਂ ਵਧਣੇ, ਫੈਕਟਰੀ ਰੇਟਾਂ ਤੇ ਰੇਟ ਦਵਾਂਗੇ ਤੁਹਾਨੂੰ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਸਾਰੇ ਆਰਟੀਕਲ ਆ ਦਵਾਂਗੇ।
ਹਾਂ ਹਾਂ ਹਾਂ
ਭਾਜੀ, ਹੁਣ ਆਹ ਦੇਖੋ Lehnga, ਇਹ ਬਾਜ਼ਾਰ ਦੇ ਵਿੱਚ ਮਾਰਵਾੜੀ ਲਹਿੰਗੇ ਅੱਜਕੱਲ ਬਹੁਤ ਚੱਲਦੇ ਪਏ ਆ।
ਜੀ ਜੀ
ਇਹ Lehnga ਬਾਜ਼ਾਰ 'ਚ ਲੈਣ ਚੱਲ ਜਾਓ, ਘੱਟੋ ਘੱਟ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਲਹਿੰਗੇ ਵਿਕਦੇ ਪਏ ਆਵਲੇ ਲਹਿੰਗੇ। ਸਾਡੀ ਦੁਕਾਨ ਦੇ ਉੱਤੇ ਤੁਹਾਨੂੰ ਰੇਟ ਨਹੀਂ ਵਧਣਾ, ਫੈਕਟਰੀ ਰੇਟ ਤੇ ਰੇਟ ਦਵਾਂਗੇ। ਜਿਹੜੇ ਆਰਟੀਕਲ ਲਓਗੇ ਤੁਹਾਨੂੰ ਚਾਰ ਹਜ਼ਾਰ ਤੋਂ ਲੈ ਕੇ ਛੇ ਸੱਤ ਹਜ਼ਾਰ ਦੀ ਰੇਂਜ ਤੱਕ ਸਾਰੇ ਆਰਟੀਕਲ ਦਊਂਗਾ।
ਭਾਜੀ ਇੱਕ ਮਿੰਟ, ਤੁਸੀਂ ਵੀਹ ਹਜ਼ਾਰ ਵਾਲਾ Lehnga ਚਾਰ ਤੋਂ ਛੇ ਹਜ਼ਾਰ, ਪੰਜ ਸੱਤ ਹਜ਼ਾਰ ਚ ਤੇ ਦੇਣ ਲੱਗੇ, ਯਾਦ ਰੱਖਿਓ ਦੁਪੱਟੇ ਵੀ ਡਬਲ ਦੇਣੇ ਇਹਨਾਂ ਦੇ ਨਾਲ।
ਭਾਜੀ, ਡਬਲ ਦੁਪੱਟੇ ਨਾਲ ਜੋ ਅੱਜਕੱਲ ਬਾਜ਼ਾਰ ਦੇ ਵਿੱਚ ਚੱਲਦਾ ਪਿਆ, ਸਾਰੇ ਉਹੀ ਆਰਟੀਕਲ ਦਿਖਾ ਰਹੇ ਹਾਂ। ਫੈਕਟਰੀ ਰੇਟਾਂ ਤੇ ਕੋਈ ਲੁੱਟਣ ਵਾਲਾ ਕੰਮ ਨਹੀਂ ਹੈ ਸਾਡੀ ਦੁਕਾਨ ਤੇ। ਭਾਜੀ, ਹੁਣ ਆਹ ਦੇਖੋ Lehnga,
ਇਹ ਭਾਜੀ ਹੁਣ ਤੁਸੀਂ ਲੱਖਾਂ ਵਾਲੇ ਲਹਿੰਗੇ ਕੱਢ ਲਏ ਯਾਰ।
ਭਾਜੀ, ਇਹ ਲੱਖਾਂ ਵਾਲੇ ਲਹਿੰਗੇ ਨਹੀਂ ਹੈ, ਇਹ ਬਾਜ਼ਾਰ ਦੇ ਵਿੱਚ ਸੱਚੀ ਲੱਖ ਲੱਖ, ਦੋ ਦੋ ਲੱਖ ਦੇ ਲਹਿੰਗੇ ਮਿਲਦੇ ਆ। ਸਾਡੇ ਕੋਲ ਰੇਟ ਪੈਣਾ ਤੁਹਾਨੂੰ ਦਸ ਹਜ਼ਾਰ ਤੋਂ ਲੈ ਕੇ ਵੀਹ, ਪੱਚੀ, ਤੀਹ ਹਜ਼ਾਰ ਦੀ ਰੇਂਜ ਤੱਕ Lehnga.
ਭਾਜੀ ਇੱਕ ਮਿੰਟ, ਇੱਕ ਮਿੰਟ, ਦੇਖ ਲਓ ਯਾਰ, ਇਹ ਸਾਰੇ ਹੈਂਡ ਵਰਕ ਵਾਲੇ ਲਹਿੰਗੇ ਹੈਗੇ ਆ, ਨਾਲ ਇੰਨੀ ਅਸੈਸਰੀ ਹੈਗੀ ਆ, ਪੂਰੇ ਜਰਕਨ ਵਰਕ ਕੀਤੇ ਆ, ਤੇ ਤੁਸੀਂ ਕਹਿੰਦੇ ਪਏ ਇਹਦੀ ਰੇਂਜ ਦਸ ਹਜ਼ਾਰ ਰੁਪਏ ਤੋਂ ਸ਼ੁਰੂ ਹੋਈ ਨਹੀਂ ਸਿਰਫ।
ਭਾਜੀ, ਦੋ ਦੋ ਦੁਪੱਟਿਆਂ ਦੇ ਨਾਲ, ਲੌਂਗ ਲਟਕਣ ਦੇ ਨਾਲ ਬਾਜ਼ਾਰ 'ਚ ਇਹੀ ਲਹਿੰਗੇ ਲੱਖ ਲੱਖ, ਦੋ ਦੋ ਲੱਖ ਦੇ ਮਿਲਦੇ ਆ। ਆਪਣੇ ਕੋਲ ਦਸ ਹਜ਼ਾਰ ਤੋਂ ਲੈ ਕੇ ਪੱਚੀ, ਤੀਹ ਹਜ਼ਾਰ, ਵੀਹ ਹਜ਼ਾਰ ਤੱਕ ਸਾਰੀ ਰੇਂਜ ਮਿਲੂਗੀ ਸਾਡੇ ਕੋਲ।
ਤੇ ਭਾਜੀ ਇਹ 'ਚ ਮਤਲਬ ਹੋਰ ਵੀ ਮਿਲ ਜਾਣਗੇ ਡਿਜ਼ਾਈਨ ਵਗੈਰਾ ਜਾਂ ਕਲਰ?
ਭਾਜੀ, ਇਦਾਂ ਦੇ ਆਰਟੀਕਲ ਦਿਖਾਊਂਗਾ, ਤੁਸੀਂ ਇੱਕ ਵਾਰੀ ਚੈੱਕ ਕਰੋ ਵੈਰਾਈਟੀ। ਇਹ ਤਾਂ ਤੁਹਾਡੇ ਕੋਲ ਸਿਰਫ ਵੀਡੀਓ 'ਚ ਘੱਟ ਟਾਈਮ ਹੋਣ ਦੀ ਵਜ੍ਹਾ ਕਰਕੇ ਤਾਂ ਅਸੀਂ ਆਰਟੀਕਲ ਦਿਖਾ ਨਹੀਂ ਪਾਉਂਦੇ।
ਹਾਂ ਹਾਂ ਜੀ ਜੀ
ਸ਼ਾਪ ਤੇ ਵਿਜ਼ਿਟ ਕਰਕੇ ਹੀ ਕਸਟਮਰ ਨੂੰ ਸਾਰੀ ਵੈਰਾਈਟੀ ਦਿਖਾਈ ਜਾਊਗੀ। ਬਹੁਤ ਵਧੀਆ ਵਧੀਆ ਆਰਟੀਕਲ ਮਿਲਣਗੇ, ਬਾਜ਼ਾਰ 'ਚ ਕਿਤੇ ਆ ਵੈਰਾਈਟੀ ਨਹੀਂ ਮਿਲਣੀ। ਭਾਜੀ, ਸੈਲੀਬ੍ਰਿਟੀ ਲਹਿੰਗੇ ਦਿਖਾ ਰਹੇ ਆ, ਸੈਲੀਬ੍ਰਿਟੀ ਲਹਿੰਗੇ।
ਜੀ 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 ਜੀ
ਲਹਿੰਗੇ ਚੈੱਕ ਕਰੋ, ਚੌਵੀ ਕਲੀਆਂ ਦੇ ਵਿੱਚ ਪੀਸ ਬਣੇ ਹੋਏ, ਟੋਟਲ ਹੱਥ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣੇ ਸੋਹਣੇ ਪੀਸ ਨੇ।
ਮਤਲਬ ਜਗਮਗ ਕਰਦੇ ਪੀਸ ਆਣਗੇ, ਬਟ ਆਣਗੇ ਸੈਲੀਬ੍ਰਿਟੀ ਵਾਲੇ ਨਾ ਜੀ ਇਹ।
ਬਿਲਕੁਲ ਭਾਜੀ, ਜਿਹੜੇ ਤੁਸੀਂ ਇਹ ਸਮਝ ਲਓ ਫਿਲਮ ਸਟਾਰ ਜਿਹੜੇ ਪੀਸ ਪਾਉਂਦੇ ਆ, ਦਸ ਦਸ, ਵੀਹ ਵੀਹ ਲੱਖ ਦੇ ਲਹਿੰਗੇ, ਸਾਡੇ ਕੋਲ ਰੇਟ ਨਹੀਂ ਵਧਣੇ।
ਹਾਂ ਹਾਂ
ਰੇਟ ਉਹੀ ਦਸ ਹਜ਼ਾਰ ਤੋਂ ਲੈ ਕੇ ਪੱਚੀ ਤੀਹ ਹਜ਼ਾਰ ਤੱਕ, ਇਹ ਸਾਰੀ ਵੈਰਾਈਟੀ ਦਊਂਗਾ।
ਭਾਜੀ ਇਹ ਕਿਹੜਾ Lehnga ਆ ਗਿਆ ਯਾਰ?
ਭਾਜੀ, ਲਹਿੰਗੇ ਦੀ ਫਲੇਅਰ ਚੈੱਕ ਕਰੋ, ਪੂਰੀ ਦੁਕਾਨ 'ਚ ਫਲੇਅਰ ਨਹੀਂ ਆ ਰਹੀ, ਇੰਨੇ ਲਹਿੰਗੇ ਦੀ ਫਲੇਅਰ ਹੈ।
ਜੀ ਜੀ ਮੈਂ ਉਹੀ ਦੇਖ ਰਿਹਾ, ਮਤਲਬ ਇਹਨੂੰ ਕਵਰ ਕਰਨ ਵਾਸਤੇ ਨਾ ਦੂਜੀ ਸਾਈਡ ਤੇ ਘੁੰਮ ਕੇ ਆਉਣਾ ਪੈਣਾ ਜੀ।
ਭਾਜੀ, ਤੁਸੀਂ ਇਹ ਪੀਸ ਚੈੱਕ ਕਰੋ, ਬਾਜ਼ਾਰ 'ਚ ਪੰਜ ਪੰਜ ਲੱਖ ਦੇ ਲਹਿੰਗੇ ਮਿਲਦੇ ਆ ਵਾਲੇ।
ਜੀ ਜੀ
ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਇੱਕ ਇੱਕ ਚੀਜ਼ ਹੱਥ ਨਾਲ ਲੱਗੀ ਹੋਈ ਹੈ।
ਨਾਲ ਅਸੈਸਰੀ ਵੀ ਪੂਰੀ ਆਏਗੀ ਨਾ ਭਾਜੀ?
ਪੂਰੀ ਅਸੈਸਰੀ, ਡਬਲ ਦੁਪੱਟਾ, ਫੁੱਲ ਚੁੰਟਾ ਵਾਲਾ ਪੀਸ, ਸਾਰਾ ਦਰਗੋਜੀ ਵਰਕ ਕੀਤਾ ਹੋਇਆ, ਸਾਰਾ ਹੱਥ ਦਾ ਕੰਮ ਹੈ ਦਬਕੇ ਦਾ।
ਇਹ ਤਾਂ ਮੇਰੇ ਹਿਸਾਬ ਨਾਲ ਹੋਏਗਾ ਲੱਖ ਡੇਢ ਦੀ ਰੇਂਜ ਦੇ ਵਿੱਚ ਤਾਂ।
ਭਾਜੀ, ਬਾਜ਼ਾਰ 'ਚ ਰੇਟ ਲੱਖ ਡੇਢ ਲੱਖ ਹੀ ਹੈ, ਪਰ ਸਾਡੇ ਕੋਲ ਰੇਟ ਨਹੀਂ ਵਧਦੇ।
ਹਾਂ ਹਾਂ
ਸਾਡੇ ਕੋਲ ਰੇਟ ਉਹੀ ਹੈ ਜੋ ਤੁਹਾਨੂੰ ਦੱਸਿਆ, ਦਸ ਹਜ਼ਾਰ ਤੋਂ ਲੈ ਕੇ ਪੱਚੀ ਤੀਹ ਹਜ਼ਾਰ, ਪੈਂਤੀ ਹਜ਼ਾਰ ਤੱਕ ਲਾਸਟ।
ਅੱਛਾ, ਇਹ ਵੀ ਉਸੇ ਰੇਂਜ 'ਚ ਹੀ ਹੈ।
ਉਹ ਵੀ ਇਹੀ ਉਹ ਉਸੀ ਰੇਂਜ 'ਚ ਹੈ ਜੀ।
ਭਾਜੀ ਇਹ ਕਿਹੜਾ ਡਿਜ਼ਾਈਨ ਹੈ ਯਾਰ ਲਹਿੰਗੇ ਦਾ, ਦੱਸਿਓ ਮਾੜਾ ਜਿਹਾ।
ਭਾਜੀ, ਗਾਹਕ ਮੰਗਦਾ ਕਿ ਲਾਈਟ ਕਲਰ ਦਾ Lehnga ਦਿਓ, ਸਾਡੇ ਕੋਲ ਜਿਹੜਾ ਕਲਰ ਗਾਹਕ ਮੰਗੂਗਾ ਉਹੀ ਕਲਰ ਦਾ Lehnga ਦੇਵਾਂਗੇ।
ਅੱਛਾ,
ਸੈਲੀਬ੍ਰਿਟੀ ਟੇਸਟ ਹੈ, ਬਾਜ਼ਾਰ 'ਚ ਨਾ ਕਲਰ ਮਿਲਣਾ ਨਾ ਇੱਧਰ ਡਿਜ਼ਾਈਨ ਮਿਲਣੇ ਹੈ।
ਮਤਲਬ ਕੱਲੇ ਰੈੱਡ ਮਰੂਨ ਨਹੀਂ ਹੈਗੇ, ਹਰ ਇੱਕ ਕਲਰ ਮਿਲੇਗਾ ਆਪਣੇ ਕੋਲ।
ਹਰ ਇੱਕ ਕਲਰ, ਕੋਈ ਵੀ ਡਿਜ਼ਾਈਨ ਦੇ ਵਿੱਚ ਤੁਸੀਂ ਕੋਈ ਕਲਰ ਕਹੋਗੇ ਉਹ ਕਲਰ ਮਿਲੇਗਾ। ਦਸ ਦਸ, ਪੰਦਰਾਂ ਪੰਦਰਾਂ ਕਲਰ ਹੁੰਦੇ ਹਰ ਡਿਜ਼ਾਈਨ 'ਚ।
ਤੇ ਭਾਜੀ ਇੱਕ ਯਾਰ ਫਰਖਾਬਾਦੀ ਲਹਿੰਗੇ ਬੜੇ ਚੱਲਦੇ, ਜਿਹੜੇ ਹੱਥ ਦੇ ਕੱਢੇ ਹੁੰਦੇ ਨਾ, ਕਹਿੰਦੇ ਹੈਂਡਮੇਡ, ਉਹ ਵੀ ਹੈ ਆਪਣੇ ਕੋਲ?
ਭਾਜੀ ਦੇਖੋ, ਇਹ ਵੀ ਹੈਂਡਮੇਡ ਹੈ, ਪਰ ਇਹ ਸੂਰਤ ਦੇ ਹੈਂਡਮੇਡ ਹੈ। ਪਰ ਅੱਜ ਕੱਲ੍ਹ ਜਿਹੜੇ ਫਰਕਾਬਾਦੀ ਲਹਿੰਗੇ ਹੱਥ ਦੇ ਕੰਮ ਦੇ ਚੱਲਦੇ ਪਏ ਆ, ਉਹ ਵੀ ਸਾਡੇ ਕੋਲ ਹੁੰਦੇ ਆ।
ਵਾਹ ਜੀ ਵਾਹ, ਮਤਲਬ
ਭਾਜੀ, ਕੰਮ ਚੈੱਕ ਕਰੋ, ਇੱਕ ਇੱਕ ਚੀਜ਼, ਇੱਕ ਇੱਕ ਸਿੱਪੀ, ਇੱਕ ਇੱਕ ਡਾਇਮੰਡ ਸਾਰਾ ਹੱਥ ਨਾਲ ਲੱਗਾ ਹੋਇਆ ਹੈ।
ਅੱਛਾ, ਇਹ ਤਾਂ ਭਾਈ ਮਿਹਨਤ ਹੀ ਬਹੁਤ ਲੱਗਦੀ ਹੋਣੀ ਯਾਰ।
ਭਾਜੀ, ਆ ਲਹਿੰਗਿਆਂ ਨੂੰ ਘੱਟੋ ਘੱਟ ਦੋ ਦੋ ਤਿੰਨ ਤਿੰਨ ਮਹੀਨੇ ਲੱਗਦੇ ਇੱਕ ਪੀਸ ਨੂੰ ਬਣਾਉਣ ਨੂੰ। ਸਾਰੇ ਹੱਥ ਦੇ ਕੰਮ ਦੇ ਲਹਿੰਗੇ ਹੈ। ਬਾਜ਼ਾਰ 'ਚ ਤੁਹਾਨੂੰ ਇਹੀ ਪੀਸ ਤੁਹਾਨੂੰ ਦਸ ਦਸ ਲੱਖ, ਪੰਜ ਪੰਜ ਲੱਖ 'ਚ ਮਿਲਦੇ ਹੈ। ਸਾਡੇ ਕੋਲ ਰੇਟ ਨਹੀਂ ਵਧਣੇ, ਡਿਜ਼ਾਈਨਿੰਗ ਵੱਧ ਤੋਂ ਵੱਧ ਮਿਲੇਗੀ ਤੇ ਰੇਟ ਘੱਟ ਤੋਂ ਘੱਟ ਮਿਲਣਗੇ।
ਤੇ ਇੱਕ ਮੈਂ ਸੁਣਿਆ ਭਾਜੀ ਕਸਟਮਾਈਜ਼ ਵਾਲਾ ਵੀ ਕੋਈ ਆਪਾਂ ਕਰਦੇ ਹੋ, ਕੀ ਚੀਜ਼ ਹੈ?
ਭਾਜੀ, ਕਸਟਮਾਈਜ਼ ਗਾਹਕ ਨੂੰ ਜਿਹੜਾ ਵੀ ਚੀਜ਼ ਚਾਹੀਦੀ ਹੈ, ਜਿਹੜੇ ਵੀ ਪੀਸ ਦੀ ਡਿਜ਼ਾਈਨਿੰਗ ਚਾਹੀਦੀ ਹੈ, ਕੋਈ ਉਹਨਾਂ ਦਾ ਆਪਣਾ ਡਿਜ਼ਾਈਨ ਹੋਵੇ, ਕੋਈ ਫੋਟੋ ਵਾਲਾ ਡਿਜ਼ਾਈਨ ਹੋਵੇ, ਉਹ ਵੀ ਮਿਲੇਗਾ ਜੀ। ਇਹ Lehnga ਚੈੱਕ ਕਰੋ ਸਿਲਕ ਦੇ ਉੱਪਰ।
ਹਾਂ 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 ਹਾਂ
ਸਿਲਕ ਦੇ ਲਹਿੰਗੇ, ਜਿਹੜੀ ਚੀਜ਼ ਕਹੋਗੇ, ਜਿਹੜਾ ਫੈਬਰਿਕ ਕਹੋਗੇ, ਉਹੀ ਫੈਬਰਿਕ ਤੇ Lehnga ਬਣਾ ਕੇ ਦੇਵਾਂਗੇ।
ਮਤਲਬ ਅੱਛਾ, ਇਕੱਲੇ ਉਸ ਫੈਬਰਿਕ 'ਚ ਨਹੀਂ ਬਣਾ ਕੇ ਦੇਣਾ, ਪਿਓਰ ਸਿਲਕ 'ਚ ਵੀ ਮਤਲਬ ਕਸਟਮਾਈਜ਼ ਹੋ ਜਾਏਗੀ।
ਭਾਜੀ, ਪਿਓਰ ਸਿਲਕ ਦੇ ਵਿੱਚ, ਪਿਓਰ ਇਟਾਲੀਅਨ ਦੇ ਵਿੱਚ, ਪਿਓਰ ਜਾਰਜਟ ਦੇ ਵਿੱਚ, ਗਾਹਕ ਜਿਹੜੀ ਚੀਜ਼ ਮੰਗੇਗਾ, ਉਹੀ ਚੀਜ਼ ਤੇ ਬਣਾ ਕੇ ਦਵਾਂਗੇ, ਟੋਟਲ ਹੱਥ ਦੇ ਕੰਮ ਦੇ ਵਿੱਚ। ਇਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਸਿਰਫ ਰਾਧੇ ਕ੍ਰਿਸ਼ਨਾ ਫੈਸ਼ਨ ਤੇ ਹੀ ਮਿਲੇਗੀ।
ਜੀ ਜੀ
ਆ ਕੇ ਵਿਜ਼ਿਟ ਕਰਕੇ ਦੇਖੋ, ਬਾਕੀ ਸਕਰੀਨ ਤੇ ਸਾਡੇ ਨੰਬਰ ਦਿੱਤੇ ਗਏ ਹੈ।
ਭਾਜੀ, ਮੈਨੂੰ ਇੱਕ ਗੱਲ ਦੱਸੋ, ਆਪਣੇ ਕੋਲ ਸਿਰਫ ਲਹਿੰਗੇ ਹੀ ਹੁੰਦੇ ਜਾਂ ਹੋਰ ਵੀ ਕੋਈ ਆਈਟਮ ਹੁੰਦੀ ਹੈ?
ਭਾਜੀ, ਕੋਈ ਵੀ ਚੀਜ਼ ਚਾਹੀਦੀ ਹੈ, ਗਾਊਨ, ਡਰੈਸਿਸ, ਜਿਊਲਰੀ, ਕੋਈ ਵੀ ਚੀਜ਼ ਚਾਹੀਦੀ ਹੈ, ਸਾਡੇ ਕੋਲ ਹਰ ਚੀਜ਼ ਹੁੰਦੀ ਹੈ, ਹਰ ਚੀਜ਼ ਸਾਡੇ ਕੋਲ ਮਿਲੇਗੀ ਤੁਹਾਨੂੰ।
ਤੇ ਆਪਣਾ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਭਾਜੀ, ਸਾਡਾ ਇੱਥੇ ਲੁਧਿਆਣੇ ਦੇ ਵਿੱਚ ਨੀਅਰ ਕਲੋਕ ਟਾਵਰ ਦੇ ਕੋਲ ਸੁਸਾਇਟੀ ਪਲਾਜ਼ਾ ਮਾਰਕੀਟ ਹੈ, ਜਿਹੜਾ ਪਹਿਲੇ ਸੁਸਾਇਟੀ ਸਿਨੇਮਾ ਹੁੰਦਾ ਸੀਗਾ। ਤੁਸੀਂ ਉਹਦੇ ਅੰਦਰ ਗਰਾਊਂਡ ਫਲੋਰ ਤੇ ਆਣਾ, ਰਾਧੇ ਕ੍ਰਿਸ਼ਨਾ ਫੈਸ਼ਨ ਤੇ ਇੱਕੀ ਨੰਬਰ, ਬਾਈ ਨੰਬਰ ਸ਼ਾਪ ਤੇ।
ਜੀ, ਤੇ ਮੋਬਾਈਲ ਨੰਬਰ?
ਭਾਜੀ, ਮੋਬਾਈਲ ਨੰਬਰ ਸਾਡਾ ਸਕਰੀਨ ਤੇ ਦਿੱਤਾ ਗਿਆ, ਬਾਕੀ ਸਾਡਾ ਨੰਬਰ ਹੈ ਨੌਂ ਅੱਠ ਇੱਕ ਚਾਰ ਅੱਠ ਤਿੰਨ ਪੰਜ ਨੌਂ ਪੰਜ ਇੱਕ, ਤੇ ਤੁਸੀਂ ਕਾਲ ਕਰਕੇ ਕੁਝ ਵੀ ਐਡਰੈਸ ਲੈਣਾ, ਕੁਝ ਵੀ ਪੁੱਛ ਸਕਦੇ ਹੋ।